ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਹੈ। ਲੁੱਕ ਤਾਂ ਬਾਹਲੀ ਬੜੀ ਹੈ।
ਕੌਣ ਸੀ?
ਭੂਆ ਸੀ ਉਹਨਾਂ ਦੇ। ਬਾਕੀ ਮੈਂ ਦੇਖਿਆ ਨਹੀਂ ਇੱਥੋਂ।
ਭੂਆ।
ਭੂਆ ਕਿਵੇਂ ਫਿਰਦੀ ਅੱਜ? ਚੱਲ ਕੋਈ ਨਾ, ਗੇੜਾ ਮਾਰਨ ਆਈ ਹੋਊਗੀ, ਰੌਂਡੀ ਲਾਉਣਾ ਨਾ। ਤੇ ਮੈਂ ਠੀਕ ਆ, ਉਹ ਕਰਤੇ ਵਲੌਗ ਦੀ ਸਟਾਰਟਿੰਗ। 10 ਕੁ ਵਜੇ ਆਏ ਤੇ 10:30 ਹੈ, 10, 10:30 ਹੀ ਹੋਇਆ ਹਜੇ ਤਾਂ। ਤੇ ਸਭ ਤੋਂ ਵੱਡਾ ਦੁੱਖ ਹੁਣ ਪਹਿਲਾਂ ਤਾਂ ਕੇਬਲ ਇੱਕ ਹੋਰ ਲਿਆਉਣੀ ਪਊਗੀ ਨਵੀਂ, ਹਨਾ। ਤੇ ਬੜਾ ਯਾਰ ਔਖਾ ਕੰਮ ਹੋਇਆ ਪਿਆ ਹੈਗਾ। ਬਾਕੀ ਚਲੋ ਚਾਹ ਚੂਹ ਪੀਂਦੇ ਆ, ਫਿਰ ਉੱਠ ਕੇ ਦੇਖਦੇ ਆ ਬਾਹਰ ਕੀ ਬਣਦਾ। ਹਾਂਜੀ, ਤੇ ਸਵੇਰੇ ਸਵੇਰੇ ਯਾਰ ਭੈਣ ਚੋ ਯਾਰ ਨਾ ਮਨ ਖਰਾਬ ਹੋ ਜਾਂਦਾ ਬਾਬੇ ਯਾਰ। ਕੀ ਯਾਰ, ਪਹਿਲਾਂ ਤਾਂ ਯਾਰ ਆਹ ਮੈਨੂੰ ਬੰਦ ਕਰਨ ਦੇ ਯਾਰ, ਇੱਕ ਤੋਂ ਸੈਡ ਸੌਂਗ ਜੇ ਭੈਣ ਦੇ ਯਾਰ, ਇਹ ਵੀ ਵਿੱਚ ਦੀ ਵੜ ਵੜ ਲੰਘਦੇ ਆ ਮੇਰੇ ਸਾਲੇ। ਆ ਜਾਓ ਬਈ ਤੁਹਾਨੂੰ ਦਿਖਾਈਏ ਹਨਾ। ਵੈਸੇ ਹੁਣ ਮੇਰਾ ਨਾ ਵੀਡੀਓ 'ਚ ਵਿਖਾਉਣ ਨੂੰ ਜੀ ਨਹੀਂ ਕਰਦਾ ਯਾਰ ਬਈ। ਕੀ ਯਾਰ ਐਡਾ ਜ਼ਿਆਦੇ ਨਾ ਸਹੁੰ ਲੱਗੇ ਮੇਰਾ ਨਾ ਸਿਰ ਪਾਟੀ ਜਾਂਦਾ ਹੁਣ ਜਮਾਂ। ਭੈਣ ਇੱਕ ਤੋਂ ਹੀ ਦਿਨ ਕੋਈ ਮੂਡ ਖਰਾਬ ਚੱਲੀ ਜਾਂਦਾ, ਉੱਤੋਂ ਯਾਰ ਬੱਚਿਆਂ ਨੂੰ ਵੇਖ ਕੇ ਮਨ ਹੀ ਖਰਾਬ ਹੋ ਜਾਂਦਾ ਯਾਰ। ਯਾਰ ਮੈਂ ਦੇਈ ਜਾਂਦਾ ਸੀ ਦਵਾਈ ਬਈ ਬੱਚਿਆਂ ਨੂੰ ਹਨਾ, ਉਹ ਛੋਟੇ ਬੱਚੇ ਬਾਹਰ ਕੱਢਤੇ ਆ ਸਾਰੇ, ਠੀਕ ਹੈ। ਇਹਨਾਂ ਦੇ ਮੈਡੀਸਨ ਪਾ ਪਾ ਅੱਖਾਂ 'ਚ ਮੈਂ ਬਾਹਰ ਛੱਡੀ ਜਾਂਦਾ ਸੀਗਾ, ਠੀਕ ਹੈ। ਦੋ ਕੁ ਬੱਚੇ ਵਿੱਚੋਂ ਜ਼ਿਆਦਾ ਡਾਊਨ ਸੀਗੇ, ਉਹਨਾਂ ਵਾਸਤੇ ਗੋਲੀਆਂ ਨਹੀਂ ਕੁੱਟੀਆਂ ਸੀ ਆਪਾਂ ਪਾਊਡਰ ਵਾਲੀਆਂ, ਉਹ ਪਾਊਡਰ ਬਣਾਇਆ ਸੀ ਗੋਲੀਆਂ ਕੁੱਟ ਕੇ, ਉਹ ਗੋਲੀਆਂ ਦੀ ਇੱਕ ਇੱਕ ਚੂੰਡੀ ਤੇ ਆਈ ਡ੍ਰੌਪ ਆਈ ਜਾਂਦਾ ਸੀ ਉਹਨਾਂ ਦੇ। ਮੈਂ ਕਿਹਾ ਵੀ ਚਲੋ ਅੰਦਰੋਂ ਐਂਟੀਬਾਇਓਟਿਕ ਅੰਦਰੋਂ ਵੀ ਸੈੱਟ ਕਰ ਦੇਣਗੇ ਤੇ ਅੱਖਾਂ 'ਚੋਂ ਵੀ ਸੈੱਟ ਹੋ ਜਾਊਗਾ। ਤੇ ਆਹ ਬਈ ਇੱਕ ਬੱਚਾ ਹਨਾ ਸਾਹਮਣੇ ਮਰਿਆ ਪਿਆ ਹੈਗਾ, ਤੇ ਇਹਨੂੰ ਵੀਰੇ ਕੀ ਕੀਤਾ ਮੈਂ, ਮਤਲਬ ਡਾਊਨ ਹੀ ਸੀ, ਇਹਦੇ ਨਾ ਗਲ 'ਚ ਵੀ ਇੱਥੇ ਹੱਡਾ ਬਣਿਆ ਪਿਆ ਸੀਗਾ, ਜਿਹਨੂੰ ਕੈਂਕਰ ਕਹਿ ਦਿੰਦੇ ਆ, ਕਿਉਂਕਿ ਅੱਖਾਂ ਖਰਾਬ ਹੁੰਦੀਆਂ, ਅੱਖਾਂ 'ਚ ਰੇਸ਼ਾ ਆਉਂਦਾ, ਅੱਖਾਂ 'ਚ ਗਿੱਡ ਬਣਦੀ ਹੈ, ਉਦੋਂ ਬਾਅਦ ਮੂੰਹ 'ਚ ਰੇਸ਼ਾ ਬਣਦਾ, ਮੂੰਹ 'ਚ ਹੱਡਾ ਬਣ ਜਾਂਦਾ ਇੱਥੇ ਚਿੱਟਾ ਚਿੱਟਾ, ਅੰਦਰੋਂ ਗਲ ਜਾਮ ਹੋ ਜਾਂਦਾ, ਨਾ ਅੰਦਰ ਦਾਣੇ ਨਹੀਂ ਟੱਪਦੇ, ਇਕੱਲਾ ਪਾਣੀ ਟੱਪਦਾ ਕਬੂਤਰ ਦੇ ਹਨਾ। ਤੇ ਇਹ ਚੀਜ਼ ਬਸ ਗੰਦੀ ਯਾਰ, ਗੱਲ ਮੁੱਕੀ ਰਾਤ ਦੀ ਛੱਡੋ, ਮੇਰੇ ਬਾਹਲਾ ਗੱਲਾਂ 'ਚ ਕਰਨ ਨੂੰ ਜੀ ਨਹੀਂ ਕਰਦਾ ਹਨਾ। ਤੇ ਮੈਂ ਵੀ ਇਹਨੂੰ ਮੈਡੀਸਨ ਦਿੱਤੀ, ਮੈਂ ਚੁੰਡੀ ਭਰੀ ਉਹਦੀ, ਆਪਣੀ ਗੋਲੀਆਂ ਕੁੱਟੀਆਂ ਸੀਗੀਆਂ, ਚੁੰਡੀ ਦੇ ਕੇ ਮੈਂ ਬਹਾਤਾ। ਮੈਂ ਚੱਲ ਵੀ 2 ਮਿੰਟ ਬਾਅਦ ਇਹਦੇ ਆਈ ਡ੍ਰੌਪ ਪਾ ਕੇ ਬਾਹਰ ਧੁੱਪੇ ਬਹਾ ਦਿਆਂਗੇ। ਬਸ ਜਦੋਂ ਆ ਕੇ ਵੇਖਿਆ ਤੇ ਬੱਚੇ ਦੇ ਮੂੰਹ 'ਚੋਂ ਖੂਨ ਆਇਆ ਇੱਕੇ ਦਮ ਵੀਰੇ, ਠੀਕ ਹੈ। ਤੇ ਬੱਚਾ 1 ਮਿੰਟ ਤੜਫਿਆ, ਅੱਧਾ ਮਿੰਟ, ਤੇ ਮਰ ਗਿਆ।
ਮੇਰੇ ਸਾਹਮਣੇ ਤੜਫ ਤੜਫ ਮਰਿਆ ਨਾ, ਮੈਂ ਸੱਚੀ ਦੱਸਦਾ, ਮੇਰੀਆਂ ਦੇਖ ਕੇ ਅੱਖਾਂ ਹੀ ਭਰ ਆਈਆਂ। ਮੈਂ ਤਾਂ 10 ਮਿੰਟ ਬੈਠਾ ਰਿਹਾ ਇੱਥੇ, ਮੈਂ ਯਾਰ ਭੈਣ ਚੋ ਯਾਰ, ਕੀ ਯਾਰ ਰੱਬਾ, ਕਿਉਂ ਯਾਰ ਭੈਣ ਚੋ, ਹਨਾ? ਜਾਨਵਰਾਂ ਦਾ ਕੀ ਕਸੂਰ ਆ ਵਿਚਾਰਿਆਂ ਦਾ ਯਾਰ? ਆਪਾਂ ਤਾਂ ਪ੍ਰੋਪਰ ਦਵਾਈ ਦੂਈ ਦੇਈ ਜਾਂਦੇ ਸਾਰਾ ਕੁਝ ਬਾਈ, ਹਨਾ ਯਾਰ? ਕੀ ਯਾਰ, ਤੁਹਾਡੇ ਸਾਹਮਣੇ ਬੱਚਾ ਮਰ ਗਿਆ ਲੈ। ਤਾਂ ਹੀ ਜੋੜੀਆਂ ਪੱਟੀ ਜਾਂਦਾ ਬਾਈ ਹੁਣ, ਜੋੜੀਆਂ ਤੁਹਾਨੂੰ ਪਤਾ ਹੈ ਅਲੱਗ-ਅਲੱਗ ਕਰੀ ਜਾਂਦੇ ਆਪਾਂ, ਬੱਚੇ ਕਢਾਉਣੇ ਬੰਦ ਹੈ। ਇਹ ਗੱਲ ਸੱਚ ਹੈ ਵੀਰੇ, ਇੱਕ ਭਰਾ ਦਾ ਕਮੈਂਟ ਵੀ ਆਇਆ ਸੀਗਾ, ਕਹਿੰਦਾ ਵੀ ਇਹ 'ਚ ਤਾਂ ਜਿਨ੍ਹਾਂ ਨੂੰ ਹੋਈ ਹੈ, ਜਿਹੜੇ ਛੋਟੇ ਆ ਉਹ ਤਾਂ ਮਰਨਗੇ ਕਹਿੰਦਾ। ਮੈਂ ਕਿਹਾ ਇਹ ਗੱਲ ਸੱਚੀ ਹੈ ਭਰਾ ਮੇਰਾ, ਮੰਨ ਗਿਆ ਮੈਂ ਵੀ ਜਿਹੜੇ ਬੱਚੇ ਛੋਟੇ ਆ ਉਹ ਤਾਂ ਮਰਨਗੇ, ਤੇ ਵੱਡੇ ਚਲੋ ਆਹ ਬਚਾ ਲਏ ਹਨਾ ਬਈ, ਮਿਹਨਤ ਮੂਹਨਤ ਕੀਤੀ ਉਦੋਂ, ਤੇ ਆਹ ਬੱਚੇ ਬਚ ਗਏ ਸਾਰੇ। ਆਹ ਵੇਖੋ ਨਾ, ਭਾਵੇਂ ਕਮਜ਼ੋਰੇ ਰਹਿ ਗਏ ਪਰ ਬੱਚੇ ਬਚ ਗਏ। ਤੇ ਇਹਨਾਂ 'ਚ ਇੱਕ ਬੱਚੇ ਦੀ ਕੰਡੀਸ਼ਨ ਬਾਹਲੀ ਡਾਊਨ ਹੈ, ਇਹਨੂੰ ਇਹ ਵੀ ਵਿਚਾਰਾ ਕਿੱਦਣ ਦਾ ਮਰ ਜਾਂਦਾ। ਚੱਕਰ ਕੀ, ਇਹਨੂੰ ਪਾਣੀ ਪਿਆ ਦਿੰਦਾ, ਦਾਣੇ ਖਵਾ ਦਿੰਦਾ, ਅੱਖਾਂ ਤੋਂ ਜਮਾਂ ਨਹੀਂ ਦੀਂਹਦਾ, ਜਮਾਂ ਬਲਾਈਂਡ ਹੈ। ਇਹਦਾ ਬਈ ਕੱਲ੍ਹ ਅੱਖਾਂ ਸਾਫ਼ ਕੀਤੀਆਂ, ਅੱਜ ਫੇਰ ਆਹ ਹਾਲ ਹੋਇਆ ਪਿਆ, ਵੇਖੋ ਵਿਚਾਰੇ ਦਾ ਯਾਰ, ਕੀ ਕਸ਼ਟ ਭੋਗੀ ਜਾਂਦਾ। ਹੁਣ ਵੀ ਬਸ ਇਹਨੂੰ ਪਾਣੀ ਦਾਣਾ ਬੰਦ ਹੈ, ਇਹਨੂੰ ਨਾ ਦਾਣਾ ਨਾ ਪਾਣੀ, ਬਸ ਇਹਨੂੰ 2 ਦਿਨਾਂ 'ਚ ਮਰ ਜਾਂਦਾ, ਔਖਾ ਹੋਈ ਜਾਂਦਾ ਯਾਰ ਵਿਚਾਰਾ, ਐਵੇਂ ਜਾਨ ਛੁੱਟ ਜੂਗੀ। ਤੇ ਇਹਨਾਂ 'ਚੋਂ ਵੀ ਮੈਨੂੰ ਐਂ ਲੱਗਦਾ ਵੀ ਦੋ ਤਿੰਨ ਹੀ ਸਿਰੇ ਜਾਣਗੇ ਬੱਚੇ। ਇਹਨਾਂ ਨੂੰ ਵੀ ਦਿੱਤੀ ਹੈ ਦਵਾਈ ਸਾਰਿਆਂ ਨੂੰ ਪ੍ਰੋਪਰ, ਹਨਾ। ਤੇ ਚਲੋ ਠੀਕ ਆ, ਕੋਈ ਨਾ ਯਾਰ। ਬਹੁਤ ਯਾਰ ਭੈਣ ਚੋ ਯਾਰ, ਜਲੂਸ ਨਿਕਲ ਗਿਆ ਯਾਰ ਬਾਬੇ। ਸੌਂਹ ਲੱਗੇ ਮੇਰਾ ਨਾ, ਪਤਾ ਨਹੀਂ ਕੀ ਹੋਣ ਲੱਗ ਗਿਆ ਮੈਨੂੰ ਤਾਂ ਭੈਣ ਚੋਦ ਦਾ। ਓਹੋ, ਆਹ ਤਾਂ ਦੇਖਿਆ ਨਹੀਂ ਬੱਚਾ ਮਰਦਾ ਅੱਜ ਯਾਰ, ਭੈਣ ਚੋ ਛੱਡੋ ਯਾਰ। ਹੁਣ ਥੋੜ੍ਹਾ ਜਿਹਾ ਮਾਹੌਲ ਸੈੱਟ ਹੋਇਆ ਜੀ, ਉਸਤਾਦ ਨਾਲ ਗੱਲਬਾਤ ਕੀਤੀ ਹੈ ਜੀ, ਗੋਰਾ ਗੁਰੂ ਸਰ ਜੀ ਨਾਲ। ਬਹੁਤ ਟਾਈਮ ਬਾਅਦ ਬਾਈ ਨਾਲ ਗੱਲ ਹੋਈ ਮੇਰੀ, 3 ਮਹੀਨਿਆਂ ਬਾਅਦ, ਹੈਨਾ। ਰੂਹ ਖੁਸ਼ ਹੋਈ ਗੱਲ ਕਰਕੇ ਯਾਰ, ਇੱਕ ਐਨਰਜੀ ਜਿਹੀ ਵੱਖਰੀ ਫੀਲ ਹੋਈ ਸਰੀਰ 'ਚ ਮੈਨੂੰ ਗੱਲ ਕਰਕੇ ਨਾ ਬਾਈ ਨਾਲ। ਤੇ 15-20 ਮਿੰਟ ਗੱਲ ਕੀਤੀ ਬਾਈ ਨਾਲ ਮੈਂ। ਕਹਿੰਦਾ ਚੱਲ ਕੋਈ ਨਾ, ਮੇਰੇ ਕੋਲੇ ਆਈਂ, ਕਹਿੰਦਾ ਤੂੰ, ਆਪਾਂ ਬਹਿ ਕੇ ਗੱਲਾਂ ਬਾਤਾਂ ਕਰਦੇ ਆਂ। ਮੈਂ ਉਹਨੂੰ ਦੱਸਿਆ ਸਾਰੀ ਕੰਡੀਸ਼ਨ ਬਾਈ, ਮੈਂ ਕਿਹਾ ਆਪਣੇ ਕੋਲੇ ਆਹ ਬੱਚੇ ਦੀ ਆਹ ਕੰਡੀਸ਼ਨ ਹੈ। ਉਹਨੇ ਇਲਾਜ ਵੀ ਦੱਸਿਆ, ਕਹਿੰਦਾ ਕੋਈ ਨਾ ਇਲਾਜ ਹੈਗਾ ਇਹ ਚੀਜ਼ ਦਾ, ਤੂੰ ਐਂ ਕਰ। ਤੇ ਬਾਕੀ ਚੱਲਾਂਗੇ ਆਪਾਂ ਗੁਰੂਸਰ, ਮਾਰਾਂਗੇ ਗੇੜਾ। ਆਪਾਂ ਐਂ ਕਰਦੇ ਆਂ, ਆਪਾਂ ਇੱਕ ਦੋ ਦਿਨਾਂ ਤੱਕ ਉਧਰਲੇ ਐਂ ਕਰਾਂਗੇ, ਜਿਵੇਂ ਕੱਲ੍ਹ ਜਾਂ ਪਰਸੋਂ ਨੂੰ ਰਾਤ ਉਧਰਲੇ ਘਰੇ ਪੈ ਜਾਂਗੇ। ਉਧਰਲੇ ਘਰੇ ਪੈ ਕੇ ਰਾਤ ਨੂੰ ਆਪਾਂ ਤੜਕੇ ਉਧਰੋਂ ਹੀ ਨਹਾ ਧੋ ਕੇ ਨਵੇਂ ਕੱਪੜੇ ਪਾ ਕੇ ਤੇ ਉਧਰ ਦੀ ਉਧਰ ਹੀ ਲੰਘ ਜਾਂਗੇ ਆਪਾਂ ਗੁਰੂਸਰ ਬਈ, ਆਪਣੇ ਕਬੂਤਰਾਂ ਕੋਲ ਨਹੀਂ ਆਉਂਦੇ। ਐਵੇਂ ਉਹਨਾਂ ਦੇ ਵਾਇਰਸ ਵੂਰਸ ਜਾਂ ਨੁਕਸਾਨ ਨਾ ਹੋ ਜੇ, ਜਿਹੜੀ ਗੱਲ ਹੈ। ਤੇ ਆਪਾਂ ਫਿਰ ਗੁਰੂਸਰ ਗੇੜਾ ਮਾਰ ਆਵਾਂਗੇ ਇਸ ਹਿਸਾਬ ਤੇ। ਆਪਣੇ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਆ, ਸੌਂਹ ਲੱਗੇ ਬੱਚਿਆਂ ਨੂੰ ਵੇਖ ਕੇ ਨਾ ਜਾਨ ਔਖੀ ਹੁੰਦੀ ਹੈ ਮੇਰੀ ਭੈਣ ਚੋ ਤੇਰੀ ਯਾਰ। ਉਹ ਦੇਖੋ ਕੀ ਦਸ਼ਾ ਹੋਈ ਆ ਬੱਚਿਆਂ ਦੀ ਭੈਣ ਚੋ ਯਾਰ।
ਬਹੁਤ ਮਨ ਦੁਖੀ ਆ ਬਈ, ਸਹੁੰ ਲੱਗੇ, ਬਹੁਤ ਔਖੇ ਆ ਜਰਨੇ ਬਈ ਬੱਚੇ। ਉਤੋਂ ਬਹਿਰੀ ਨੇ ਜਿਹੜੀ ਭੈਣ ਕੱਢੀ ਆ ਨਾ ਸਾਰੇ ਕੰਮ ਦੀ, ਪੁੱਛੋ ਹੀ ਨਾ ਉਹ ਤਾਂ। ਹਾਂਜੀ, ਹੁਣ ਲਿਆਂਦੀ ਰੋਟੀ, ਮੈਂ ਖਾ ਲਈ ਯਾਰ, ਤਾਂ ਜੀ ਨਹੀਂ ਕਰਦਾ ਸੀਗਾ। ਪਹਿਲੀ ਬੁਰਕੀ ਲਈ ਆਉਂਦੀ ਉਹ ਹੱਥ ਤੋਂ ਮੇਰੇ ਤਾਂ ਲਿਬੜੇ ਪਏ ਆ, ਮੈਂ ਤਾਂ ਉਵੇਂ ਹੀ ਖਾ ਲੈਣਾ ਨਾ, ਮੈਨੂੰ ਕੋਈ ਚੱਕਰ ਨਹੀਂਗਾ। ਮੈਂ ਉਹੀ ਕਬੂਤਰਾਂ ਨੂੰ ਲਾ ਕੇ, ਕੁੱਤੇ ਨੂੰ ਲਾ ਕੇ ਉਵੇਂ ਰੋਟੀ ਖਾ ਲੈਣਾ। ਪਹਿਲੀ ਬੁਰਕੀ ਤੇਰੀ, ਹੁਣ ਮੇਰੀ ਸਟਾਰਟਿੰਗ ਆ। ਹੁਣ ਚੁੱਪ ਕਰ ਜਾ। ਚਲੋ ਯਾਰ, ਖਾਈਏ ਰੋਟੀ। ਹਾਂਜੀ, ਰੋਟੀ ਰਾਟੀ ਖਾ ਲਈ, ਹੁਣ ਟਰੇਆਂ ਬਣਾਉਣ ਦੀ ਕੋਸ਼ਿਸ਼ ਕਰਦੇ ਆਪਾਂ ਘਰੇ, ਹੋਮਮੇਡ ਤਿਆਰ ਕਰਦੇ ਆ ਚੀਜ਼ਾਂ। ਫਿਰ ਦਾਣਾ ਪਾਣੀ ਪਾਉਣਾ, ਬੱਚੇ ਬੁੱਚੇ ਅੰਦਰ ਕਰਦੇ ਆ। ਬਸ ਆਹੀ ਕੰਮ ਸੀਗਾ ਹਨਾ। ਬਾਕੀ ਪਿੱਛੇ ਚੱਲ ਰਿਹਾ ਹੁਸਤਿੰਦਰ ਜੀ। ਹੋਰ ਡਾਡਾ, ਚਲੋ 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 ਝੋਟਿਓ, ਛੋਟੇ ਆ ਬਈ, ਇਹ ਬਿਮਾਰੀ ਵਾਲਾ ਤਾਂ ਕਰਕੇ ਘੱਟ ਹੁੰਦਾ। ਚਲੋ ਐਂ ਤਾਂ ਉੱਡਦੇ, ਐਂ ਤਾਂ ਗੇੜੇ ਗੂੜੇ ਪਾ ਕੇ ਬਹਿੰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਨੂੰ ਤਾਂ ਇੰਨਾ ਹੀ ਬਹੁਤ ਆ, ਵੱਡੇ ਹੋ ਕੇ ਉਡਾ ਲਾਂਗੇ ਇਹਨੂੰ, ਕੋਈ ਚੱਕਰ ਨਹੀਂ, ਕਰਾ ਘਰ ਦੇ ਪੱਕੇ ਹੋ ਜਾਣ। ਤੇ ਕਬੂਤਰਾਂ ਨੂੰ ਭਾਈ ਦਾਣੇ ਪਾ ਦੇ ਸਾਰਿਆਂ ਨੂੰ, ਤੇ ਪਾਣੀ ਕੱਲ੍ਹ ਵਾਲੇ ਪਿਆ, ਮਤਲਬ ਅੱਜ ਚੇਂਜ ਨਹੀਂ ਕਰਦੇ। ਅੱਜ ਉਹਦੇ 'ਚ ਹੀ, ਪਹਿਲਾਂ ਵਾਲੇ ਭਾਂਡੇ 'ਚ ਪਾਣੀ ਐਡ ਕਰਦੇ ਆ, ਕਿਉਂਕਿ ਪਾਣੀ ਸਾਫ਼ ਪਿਆ। 2 ਦਿਨਾਂ ਬਾਅਦ ਆਪਾਂ ਪਾਣੀ ਵਾਲੇ ਭਾਂਡੇ ਧੋਣੇ ਹੁੰਦੇ ਆ। ਤੇ ਹੁਣ ਆਪਾਂ ਕੀ ਕਰੀਏ ਸੱਚ? ਹਾਂ, ਮੈਂ ਤੁਹਾਨੂੰ ਦਿਖਾਉਣਾ ਹੈ, ਮੈਡੀਸਨ ਦਿਖਾਉਣਾ ਬਈ, ਹੈ ਨਾ ਤੁਹਾਨੂੰ। ਇੱਕ ਮਿੰਟ, ਪਹਿਲਾਂ ਮੈਨੂੰ ਗੀਤ ਬੰਦ ਕਰਨ ਦਿਓ, ਖੜ੍ਹ ਜਾਓ। ਇਹ ਮੈਡੀਸਨ ਤੁਹਾਨੂੰ ਤਾਂ ਦਿਖਾਉਣਾ ਬਈ ਮੈਂ ਵੀ ਭਰਾ ਨਾ ਮੇਰੇ ਛੋਟੇ ਵੱਡੇ ਮੈਸੇਜ ਕਰਦੇ ਆ ਬਾਈ ਵੀ ਆਹ ਦਵਾਈ ਪਾ, ਆਹ ਦਵਾਈ ਪਾ, ਆਹ ਦਵਾਈ ਪਾ ਬਾਈ। ਬਾਈ ਜੀ, ਦਵਾਈਆਂ ਸਾਰੀਆਂ ਹੀ ਪਈਆਂ ਆਪਣੇ ਕੋਲੇ, ਹਨਾ? ਤੇ ਦਵਾਈਆਂ ਸਾਰੀਆਂ ਮੈਂ ਪਾ ਪਾ ਕੇ ਵੇਖ ਲਈਆਂ ਬਾਈ, ਠੀਕ ਹੈ। ਪਾਵਰ ਜੈਲ ਪੂਵਰ ਜੈਲ ਆ ਪਈ, ਜਿਹੜੀ ਕਹਿੰਦੇ ਮਿਲਦੀ ਨਹੀਂ ਹੁਣ, ਠੀਕ ਹੈ ਵੀਰੇ। ਪਾਵਰ ਜੈਲ ਪਾ ਕੇ ਦੇਖ ਲਈ ਵੀਰੇ, ਹਨਾ? ਆਹ ਤਾਂ ਚਲੋ ਹੋਰ ਟੀਕਾ ਹੋ ਗਿਆ, ਆਹ ਜੈਂਟਾਮਾਈਸਿਨ ਦਾ ਟੀਕਾ ਹੋ ਗਿਆ ਬਾਈ, ਜੈਂਟਾਮਾਈਸਿਨ। ਆਹ ਹੋ ਗਿਆ ਆਪਣਾ ਬਾਈ ਆਕਸੀਟੈਟਰਾਸਾਈਕਲਿਨ, ਠੀਕ ਹੈ ਜੀ। ਇਹ ਦੋ ਇੰਜੈਕਸ਼ਨ ਹੋ ਗਏ। ਇੱਕ ਆਪਣੇ ਕੋਲੇ ਪਿਆ ਡੈਕਸਾਮੈਥਾਸੋਨ ਵੀ ਪਿਆ, ਉਹ ਪਤਾ ਨਹੀਂ ਕਿੱਥੇ ਹੋਣਗੇ, ਸ਼ਾਇਦ ਮੇਬੀ ਇਹ ਤੇ ਉਹਦੇ ਚ ਹੋਣ ਕਿਤੇ। ਤੇ ਫਿਰ ਜੇ ਆਪਾਂ ਆਈ ਡ੍ਰੌਪਸ ਦੀ ਗੱਲ ਕਰੀਏ ਬਾਈ ਜੀ, ਹਨਾ, ਇਹ ਵੀ ਸਾਰੀਆਂ ਹੀ ਪਈਆਂ ਵੀਰੇ ਆਪਣੇ ਕੋਲੇ। ਲਓ ਜੀ, ਕਰ ਲਓ ਚੈੱਕ।
ਜੈਂਟਾਮਾਈਸਿਨ ਤੇ ਡੈਕਸਾਮੈਥਾਸੋਨ, ਠੀਕ ਹੈ ਜੀ, ਇਹ ਵੀ ਪਈ ਆਪਣੇ ਕੋਲੇ। ਸਭ ਤੋਂ ਚੰਗੀ ਬਈ ਜਿਹਦਾ ਆਪਾਂ ਨੂੰ ਰਿਜ਼ਲਟ ਮਿਲਿਆ, ਗੈਟੀਕੁਇਨ ਪੀ, ਇਹ ਵੀ ਪਈ ਆ ਵੀਰੇ। ਸੀਪਲੌਕਸ ਦੀ ਮੈਸੇਜ ਕਰਦੇ ਵੀਰ ਜੀ, ਸੀਪਲੌਕਸ ਆਪਣੇ ਕੋਲੇ ਸੀਪਲੌਕਸ ਡੀ ਪਈ ਹੈ, ਹਨਾ, ਸਿਪਰੋਫਲੋਕਸਾਸਿਨ ਹੈ, ਡੈਕਸਾਮੈਥਾਸੋਨ। ਤੇ ਇੱਧਰ ਗੱਲ ਕਰੀਏ ਭਾਜੀ ਆਪਾਂ ਤੁਹਾਨੂੰ ਤਾਂ ਪਏ ਆਪਣੇ ਪੁਰਾਣੇ ਤੇ ਸਭ ਤੋਂ ਚੰਗੇ ਮੂੰਗਰੇ, ਇਹਨਾਂ ਨੂੰ ਕਹਿੰਦੇ ਆ ਮੂੰਗਰਾ, ਅੱਖਾਂ 'ਚ ਪਾਉਣ ਲਈ, ਇਹ ਵੀ ਪਏ ਆਪਣੇ ਕੋਲੇ ਵੀਰੇ। ਇੱਕ ਆਹ ਸਿਰਿੰਜ ਜੀ ਵੀਰੇ ਨਵੀਂ ਹਨਾ ਕੋਈ, ਇਹ ਵੀ ਆਪਣੇ ਕੋਲੇ ਪਈ ਆ ਬਈ। ਇਹ 'ਚ ਵੀ ਤਕੜਾ ਸਾਲਟ ਆ, ਪਤਾ ਨਹੀਂ ਕਿਹੜਾ, ਖੜ ਜੋ, ਆਹ ਦੋ ਇਹਦੇ ਸਾਲਟ ਆ, ਠੀਕ ਹੈ ਜੀ, ਇਹ ਵੀ ਪਾਈਆਂ ਆਪਾਂ। ਤੇ ਹੋਰ ਭਾਜੀ ਕਿਹੜੀਆਂ ਪਈਆਂ ਆਪਣੇ ਕੋਲੇ? ਆਹ ਤਾਂ ਗੈਟੀਕੁਇਨ ਆ ਗਈ, ਗੈਟੀਕੁਇਨ ਆ ਗਈ, ਖੜ ਜਾ ਇੱਕ ਮਿੰਟ, ਦਵਾਈਆਂ ਤਾਂ ਬੜੀਆਂ ਸੀ ਭੈਣ ਚੋਦ ਤੇਰੀਆਂ, ਖੜ ਜਾ, ਖੜ ਜਾ, ਖੜ ਜਾ। ਇਹਦੇ 'ਚ ਹਾਂ, ਆਹ ਇਹਦੇ 'ਚ ਪਈਆਂ, ਆਹ ਦੇਖੋ ਕੋਈ ਦਵਾਈਆਂ ਆਪਣੀਆਂ। ਆਹ ਵੀਰੇ ਜਿਹੜੀ ਮੱਝਾਂ ਦੇ ਥਣਾਂ 'ਚ ਪੈਂਦੀ ਹੁੰਦੀ ਆ ਹਨਾ, ਹਰੀ ਜਿਹੀ ਟੂਬ, ਇਹ ਵੀ ਆ ਗਈ ਵੀਰੇ। ਵਾਧੂ ਆ ਬਾਈ ਜੀ, ਕੋਈ ਗਿਣਤੀ ਕੋਈ ਨਹੀਂ ਇੰਨੀ ਕਿ ਜ਼ਿਆਦਾ ਦਵਾਈ ਪਈ ਆਪਣੇ ਕੋਲੇ। ਤੇ ਆਹ ਥੱਲੇ ਆ ਗਏ ਤਾਕਤ ਤੂਕਤ ਵਾਲੇ ਕੈਪਸੂਲ ਪਏ ਆ ਹਨਾ। ਦਵਾਈ ਤਾਂ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਮੇਰੇ ਕੋਲ ਸਾਰਾ ਮੈਡੀਕਲ ਪਿਆ ਹੈ। ਵੀਰ ਜੀ, ਮੈਂ ਸਾਰੀਆਂ ਦਵਾਈਆਂ ਯੂਜ਼ ਕਰਕੇ ਦੇਖ ਲਗਾ, ਠੀਕ ਹੈ ਜੀ। ਬਹੁਤ ਤਗੜੀ ਦਵਾਈ ਇੱਕ ਆਹ ਪਈ ਲੈ, ਸਿਪਰੋਫਲੋਕਸਾਸਿਨ, ਇਹ ਵੀ ਇੰਟਰਨਲ ਇਨਫੈਕਸ਼ਨ ਨੂੰ ਦੂਰ ਕਰਦੀ ਆ, ਬਹੁਤ ਜ਼ਿਆਦਾ ਤਗੜੀ ਦਵਾਈ ਆ। ਟੌਪ ਤੇ ਆ ਸਾਰੀਆਂ ਦਵਾਈਆਂ ਨਾਲੋਂ ਅੱਜ ਦੀ ਘੜੀ ਆਹ। ਜਿਹੜੇ ਲੋਕ ਪਾਉਂਦੇ ਆ ਉਹਨਾਂ ਨੂੰ ਪਤਾ ਹੈ ਵੀ ਇਹ ਕੀ ਚੀਜ਼ ਹੈ। ਇਹ ਪੰਗਾ, ਆਹ ਪੰਗਾ ਪੁਰਾਣਾ, ਚਲ ਸ਼ਹਿਦ ਦਾ ਤਾਂ ਕੀ ਕੰਮ ਨਾਲ ਬੁੱਟ ਕੀ ਬੁੰਡ ਚ ਲੈਣਾ, ਸ਼ਹਿਦ ਦੀ, ਮੱਛੀ ਤੇਲ ਵਾਲੇ ਕੈਪਸੂਲ, ਸਾਰੀਆਂ ਇਹਦੇ ਚ ਮੈਡੀਸਨ, ਸੈਨੀਟਾਈਜ਼ਰ, ਸਰਿੰਜਾਂ, ਤੇਲ, ਪਤਾ ਨਹੀਂ ਕੀ ਕੁਛ ਹੀ ਪਿਆ ਬਾਈ ਯਾਰ ਹਨਾ। ਤੇ ਭਰਾ ਬਣੇ ਵੀ ਸਾਰਾ ਕੁਝ ਮੈਂ ਵਰਤ ਕੇ ਵੀ ਦੇਖ ਲਿਆ। ਆਏਂ ਨਹੀਂ ਬਈ ਮੈਂ ਕੱਲਾ ਰੱਖੀ ਪਿਆ ਇਹਨਾਂ ਨੂੰ, ਆਫ ਕੈਮਰਾ ਵੀ ਬਾਈ ਮੈਂ ਟ੍ਰੀਟਮੈਂਟ ਕਰਦਾ। ਆਏਂ ਨਹੀਂ ਵੀ ਜਦੋਂ ਮੈਂ ਕਬੂਤਰਾਂ ਨੂੰ ਦਵਾਈ ਦਿੰਦਾ ਕੈਮਰਾ ਔਨ ਹੀ ਹੋਵੇ। ਤਾਂ ਕਰਕੇ ਭਰਾ ਮੇਰੇ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਇਹਦੇ 'ਚ ਪਤਾ ਨਹੀਂ ਕੀ ਕੀ ਪਏ ਹੋਣਗੇ, ਖੜ ਕੇ ਤੁਹਾਨੂੰ ਦਿਖਾਵਾਂ ਲੈ। ਆਹ ਗੋਲੀਆਂ ਕਿਸੇ ਨੇ ਕਹੀਆਂ ਸੀਗੀਆਂ, ਇਹ ਵੀ ਪਈਆਂ ਆਪਣੇ ਕੋਲੇ। ਬੈਟਨੀਸੋਲ, ਇਹ ਵੋ ਹਨਾ, ਪਤਾ ਨਹੀਂ ਕੀ ਕੀ ਕੁਛ ਪਿਆ ਬਾਈ ਯਾਰ, ਸਾਰਾ ਕੁਛ ਪਿਆ ਕਹਿਣ ਦਾ ਭਾਵ। ਤੇ ਸਾਰੀਆਂ ਦਵਾਈਆਂ ਵਰਤ ਕੇ ਦੇਖ ਲਈਆਂ ਬਾਈ ਮੈਂ, ਠੀਕ ਹੈ। ਤੇ ਇੱਕ ਗੱਲ ਪੱਲੇ ਪਈ ਹੈ ਮੇਰੇ ਵੀ ਜਿਹਨੇ ਮਰਨਾ ਬਾਈ ਉਹਨੇ ਮਰਨਾ ਹੀ ਹੈ, ਜਿਹਦੀ ਘਟੀ ਹੈ ਨਾ ਉਹਨੂੰ ਕੋਈ ਬਚਾ ਨਹੀਂ ਸਕਦਾ। ਆਪਾਂ ਆਪਦੇ ਵੱਲੋਂ ਪੂਰਾ ਟ੍ਰੀਟਮੈਂਟ ਲਾਤਾ ਬਾਈ, ਤੁਹਾਡੇ ਸਾਹਮਣੇ ਸਾਰੇ ਟੀਕੇ, ਸਾਰੀਆਂ ਆਈ ਡ੍ਰੌਪ, ਸਾਰੇ ਇੰਜੈਕਸ਼ਨ, ਸਭ ਕੁਝ, ਸਾਰਾ ਕੁਝ ਬਈ ਆਪਾਂ ਅੱਖਾਂ 'ਚ ਵੀ ਪਾ ਕੇ ਦੇਖ ਲਿਆ, ਮੂੰਹ 'ਚ ਵੀ ਪਾ ਕੇ ਦੇਖ ਲਿਆ ਇਹਨਾਂ ਦੇ ਵੀਰੇ, ਇਹਨਾਂ ਦੇ ਪੱਟ 'ਚ ਵੀ ਟੀਕੇ ਲਾ ਕੇ ਵੇਖ ਲੈਂਦੇ, ਢਿੱਡ 'ਚ ਵੀ, ਇੱਥੇ ਹੱਡੀ ਨਾਲ ਵੀ, ਸਿੱਪ 'ਚ ਵੀ ਲਾ ਕੇ ਦੇਖ ਲਏ। ਬਾਈ ਬਣੇ ਹਨਾ, ਤੁਸੀਂ ਚੰਗੀ ਗੱਲ ਆ, ਤੁਸੀਂ ਮੈਨੂੰ ਰਾਏ ਦਿੰਦੇ ਹੋ, ਤੁਸੀਂ ਮੈਨੂੰ ਦੱਸਦੇ ਹੋ, ਧੰਨਵਾਦ ਤੁਹਾਡਾ। ਪਰ ਬਾਈ ਜੀ, ਜਿਹੜੀਆਂ ਦਵਾਈਆਂ ਤੁਸੀਂ ਦੱਸਦੇ ਹੋ, ਮੈਂ ਸਾਰੀਆਂ ਯੂਜ਼ ਕਰ ਚੁੱਕਿਆ ਭਰਾ ਬਣੇ, ਤਾਂ ਕਰਕੇ ਵੀ ਚੱਲੀ ਜਾਣ ਦਿਓ ਕੰਮ ਬਸ। ਰੱਬ ਦੇ ਹੱਥ ਡੋਰ ਹੈ, ਆਪਾਂ ਮਿਹਨਤ ਕਰੀ ਜਾਣੀ ਹੈ। ਜਿਹਨੇ ਬਚਣਾ ਉਹਨੇ ਬਚ ਜਾਣਾ ਵੀਰੇ, ਜਿਹਨੇ ਮਰਨਾ ਉਹਨੇ ਮਰ ਜਾਣਾ, ਸਿੱਧਾ ਹੀ ਹਿਸਾਬ ਆ ਆਪਣੇ ਕੋਲੇ ਤਾਂ। ਤੇ ਮੁੱਕਦੀ ਗੱਲ ਇਹ ਹੈ ਵੀ ਛੋਟੇ ਬੱਚੇ ਤਾਂ ਮਰਨਗੇ ਤੇ ਜਿਹੜੇ ਵੱਡੇ ਆ ਉਹਨਾਂ ਨੂੰ ਕੁਝ ਹੋਣ ਨਹੀਂ ਦਿੰਦੇ ਆਪਾਂ। ਮੇਨ ਗੱਲ ਆ ਹੈ। ਇਹ ਅੱਖਾਂ ਵਾਲੀ ਬਿਮਾਰੀ ਕਦੋਂ ਤੱਕ ਮਾਰ ਕਰਦੀ ਹੈ? ਜਦੋਂ ਤੱਕ ਬੱਚਾ ਇੱਕ ਕਲੀ ਨਹੀਂ ਝਾੜਦਾ। ਜਦੋਂ ਬੱਚੇ ਨੇ ਇੱਕ ਕਲੀ ਝਾੜ ਲਈ, ਉਦੋਂ ਬਾਅਦ ਅੱਖਾਂ ਖਰਾਬ ਹੁੰਦੀਆਂ ਹੀ ਨਹੀਂ। ਜੇ ਹੋ ਗਿਆ ਇੱਕ ਆਈ ਡ੍ਰੌਪ ਆਵੇਂਗੇ, ਅੱਖਾਂ ਲੋਟ ਹੋ ਜਾਣਗੀਆਂ ਨਾਲ ਦੀ ਨਾਲ, ਹਨਾ। ਤਾਂ ਆਹ ਦੇਖੋ, ਬਾਬੇ ਦੀ ਕਿਰਪਾ ਨਾਲ ਬਚਾਏ ਆਪਾਂ ਯਾਰ, ਕੋਈ ਵੀ ਮਾਣ ਵਾਲੀ ਗੱਲ ਨਹੀਂ। ਆ ਤੁਹਾਡੇ ਸਾਹਮਣੇ ਲੈ, ਆਹ ਦੇਖੋ, ਆਇਓ, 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 ਆਇਓ। ਚਲੋ ਹੁਣ ਤਾਂ ਦਾਣੇ ਖਾਈ ਜਾਂਦੇ ਵਿਚਾਰੇ। ਆਇਓ, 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 ਆਇਓ। ਲਓ ਦੇਖੋ ਜੀ, ਆਇਓ, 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 ਆਇਓ। ਲਓ ਬਾਬੇ ਦੀ ਕਿਰਪਾ ਨਾਲ ਘੋੜਿਆਂ ਵਰਗੇ ਬੱਚੇ ਪਏ ਆ ਵਧੀਆ, ਹਨਾ? ਐਂ ਕੋਈ ਚੱਕਰ ਨਹੀਂ। ਧੰਨਵਾਦ ਤੁਹਾਡਾ, ਦਵਾਈ ਦੱਸ ਦਿਓ ਮੈਨੂੰ। ਪਰ ਬਾਈ ਜੀ, ਇਹ ਸਾਰੀਆਂ ਦਵਾਈਆਂ ਮੈਂ ਯੂਜ਼ ਕਰ ਲਈਆਂ ਜਿਹੜੀਆਂ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ ਭਰਾ ਮੇਰਿਓ। ਆਪ ਤੁਹਾਨੂੰ ਪਤਾ ਵੀ ਆਪਣੇ ਕੋਲ ਤਾਂ ਮੈਡੀਕਲ ਹੀ ਹੈ, ਕਿਹੜੀ ਦਵਾਈ ਨਹੀਂ ਮਿਲਣੀ ਯਾਰ, ਹੋਰ ਦੱਸੋ ਭੈਣ ਚ। ਚੰਗੀ ਤੋਂ ਚੰਗੀ, ਮਾੜੀ ਤੋਂ ਮਾੜੀ, ਹਰੇਕ ਚੀਜ਼ ਪਈ ਆ ਆਪਣੇ ਕੋਲ ਇੱਥੇ। ਹਾਂਜੀ, ਕਬੂਤਰ ਫੜਨ ਚੱਲਦੇ ਆ ਜੀ। ਚਾਚਾ ਇਸ ਦਿਨ ਕਹਿੰਦਾ ਘਰੇ ਕਬੂਤਰ ਬੈਠਾ ਹੈ। ਮੈਂ ਚੱਲ ਦੇਖ ਲੈਣਾ ਭਾਈ ਕਿਹੜਾ ਹੈ। ਕਿਵੇਂ ਆ ਓਏ ਮੋਟੂ? ਓ ਮੋਟੂ ਓਏ, ਹੌਲੀ ਹੌਲੀ ਡਿੱਗਣਾ ਪਈ। ਪਾਣੀ ਪੀਣ ਦੀ ਚੱਸ ਕਰੀ ਜਾਂਦਾ ਹੈ। ਇਹਨੂੰ ਕਰਗੇ ਕਾਬੂ ਇਹਨੂੰ। ਚਾਚਾ ਕਹਿੰਦਾ ਫੜ ਲੈ ਯਾਰ, ਮੈਂ ਕਿਹਾ ਆਪਣਾ ਤਾਂ ਹੈ ਨਹੀਂਗਾ। ਚਲੋ ਫੜ ਲੈਂਦੇ ਹਾਂ ਇਹਨੂੰ, ਕੋਸ਼ਿਸ਼ ਕਰਦੇ ਹਾਂ। ਚਲਾਕ ਬਹੁਤ, ਉਹ ਮਰਿਆ ਪਿਆ ਜਮਾਂ ਪਾਣੀ ਨੂੰ ਤੇ ਆਇਆ ਇਹ। ਖੜ ਜਾ, ਖੜ ਜਾ, ਇਹਨੂੰ ਪਾਣੀ ਦਿਖਾ ਕੇ ਫੜਦੇ ਹਾਂ ਇੱਕ ਮਿੰਟ। ਆਇਆ, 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 ਆਓ, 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 ਆਓ। ਆਇਓ, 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 ਆਇਆ, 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 ਆਇਆ। ਇੱਕ ਮਿੰਟ ਬਾਅਦ ਮੈਂ ਵੀਡੀਓ ਬੰਦ ਕਰਕੇ ਨਾ ਤੇ ਕੇਰਾਂ ਬੱਚਾ ਫੜਦਾ। ਆਇਆ, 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 ਆਇਆ। ਵੀਡੀਓ ਦੇ ਚੱਕਰ 'ਚ ਬੱਚਾ ਨਾ ਉੱਡ ਜੇ ਨਾ। ਫੜ ਲਗੇ ਇਹਨੂੰ ਕਰਿਆ ਵੀਡੀਓ ਕਲੋਜ਼ ਕਰਕੇ ਬਾਬੇ। ਲਓ ਜੀ, ਫੜ ਲਿਆ, ਇੰਨੇ ਕੰਮ ਸੀ। ਇਹ 2-3 ਦਿਨਾਂ ਦਾ ਫਿਰਦਾ ਇੱਥੇ, 2-3 ਦਿਨਾਂ ਦਾ ਫਿਰਦਾ ਇਹ। ਹਾਂਜੀ, ਆ ਗਏ ਜੀ ਘਰੇ, ਲੈ ਗਏ ਬੱਚਾ। ਚਲੋ ਮਜਬੂਰੀ 'ਚ ਫੜਨਾ ਪਿਆ ਨਾ। ਸਪੈਸ਼ਲ ਚਾਚਾ ਆਇਆ ਸੀਗਾ ਸੱਦਣ ਯਾਰ, ਮੈਂ ਕਿਹਾ ਮੁੜ ਕੇ ਅਗਲਾ ਕਹਿ ਦੂਗਾ ਵੀ ਹੁਣ ਮੇਰੇ ਕਹੇ ਤੋਂ ਫੜਨ ਨਹੀਂ ਆਇਆ ਕਬੂਤਰ, ਤੇ ਜਦੋਂ ਊਂ ਆਪਦੇ ਆਏ ਤਾਂ ਉਦੋਂ ਭੱਜੇ ਆਉਂਦੇ ਕੋਠੀ ਤੇ ਚੜ੍ਹਨਾ ਨਾ, ਤਾਂ ਕਰਕੇ ਫਿਰ ਮਜਬੂਰੀ 'ਚ ਹੀ ਫੜਨਾ ਪਿਆ। ਊਂ ਹੀ ਫੜਿਆ ਗਾ, ਪਾਣੀ ਦਾ ਧਿਆਇਆ ਮਰਿਆ ਪਈ ਜਵਾਕ ਯਾਰ। ਤੂੰ ਪਾਣੀ ਨਾ ਪਿਆ ਦੇ ਪਹਿਲਾਂ ਤਾਂ ਯਾਰ, ਖੜ ਜਾ, ਵਿਚਾਰੇ ਨੂੰ ਕੁਛ ਨਹੀਂ ਹੁੰਦਾ। ਇੱਕ ਮਿੰਟ ਨੂੰ ਪਾਣੀ ਪਈਏ ਬਾਬੇ ਪਹਿਲਾਂ। ਨਵੀਂ ਕੌਲੀ 'ਚ ਪਾਣੀ ਪਾਇਆ ਜੀ। ਪੀ ਪੁੱਤ, ਪੀ ਲੈ, ਪੀ ਲੈ। ਭੈਣ ਦਾ ਧਿਆਇਆ ਮਰਿਆ ਪਿਆ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਹਾਂ, ਬਣ ਗਈ ਗੱਲ ਸ਼ੇਰ ਦੀ। ਹੁਣ ਇਹਨੂੰ ਅੱਡ ਛੱਡ ਗਏ ਆਪਣੇ ਕਬੂਤਰਾਂ ਤੋਂ, ਤੇ ਜਿਹਦਾ ਹੈਗਾ ਉਹਨੂੰ ਆਪਾਂ ਦੇਵਾਂਗੇ ਮੋੜ। ਪਹਿਲਾਂ ਵੀ ਇੱਕ ਵਾਰੀ ਮੋੜਿਆ ਇਹ, ਇਹਨੂੰ ਇੱਥੇ ਛੱਡ ਦਾਂਗੇ ਕਰਾਂ ਜਵਾਕ ਨੂੰ। ਲੈ ਪੁੱਤ ਬਹਿ ਜਾ, ਤੈਨੂੰ ਦਾਣੇ ਦੂਣੇ ਪਾਵਾਂਗੇ, ਕੋਈ ਚੱਕਰ ਨਹੀਂ, ਚਿੱਲ ਮਾਰ ਕਰਾਂ। ਹੋ ਪਰਾਂ, ਹੋ ਪਰਾਂ ਸ਼ੇਰਾ। ਸਾਲਾ ਅਵਾਰਾ ਕਿਵੇਂ ਹੋ ਗਿਆ, ਮੈਨੂੰ ਸਮਝ ਨਹੀਂ ਆਈ ਯਾਰ, ਇਹ ਵੀ ਪਹਿਲਾਂ ਮੇਰੇ ਆ ਕੇ ਬੈਠਾ ਤੇ ਹੁਣ ਉਹਨਾਂ ਦੇ ਘਰੇ ਕਿਵੇਂ ਉਤਰਨ ਲੱਗ ਗਿਆ ਇਹ। ਇਹ ਗੱਲ ਤੱਕੋਂ ਬਾਹਰ ਹੋ ਗਈ ਆਪਣੇ। ਹਾਂਜੀ, ਲੱਗਦੇ ਹੱਥ ਨੀਰਾ ਵੀ ਕੁਦਰਤ ਦਾ।
ਕੰਮ ਪੂਰਾ ਭਖਿਆ ਪਿਆ ਬਾਬਿਓ। ਹਜੇ ਦੁਕਾਨਾਂ ਤੇ ਜਾਣਾ ਮੈਂ, ਜਿਨ੍ਹਾਂ ਦਾ ਧਾਰ ਧੂਰ ਦੇਣਾ ਸੀ ਉਹ ਦੇ ਕੇ ਆਉਣਾ। ਇੱਕ ਨਵੀਂ ਆਈਫੋਨ ਦੀ ਚਾਰਜਿੰਗ ਕੇਬਲ ਲੈ ਕੇ ਆਉਣੀ, ਠੀਕ ਹੈ। ਬਲਜੀਤ ਤੋਂ ਕਰਾਇਆ 1000 ਰੁਪਏ ਗੂਗਲ ਪੇ, ਕੁਛ ਇਹਨਾਂ ਨੇ ਦੇਣਾ, ਕੋਈ 2-400, ਕੋਈ 2-400 ਉਹਨਾਂ ਦਾ ਦੇਣਾ। ਇਹ ਵੀ ਕੰਮ ਨਿਬੇੜ ਕੇ ਆ ਗਏ ਆਪਾਂ। ਚੱਲ ਗਏ ਛੇਤੀ ਛੇਤੀ, ਦਿਨ ਛਿਪ ਜਾਂਦਾ, ਕੰਮ ਇੱਕ ਹੋਰ ਵੀ ਕਰਨਾ ਬਹੁਤ ਜ਼ਰੂਰੀ ਵਾ। ਲਓ ਜੀ, ਇਧਰ ਉਹ ਤੇਰੀ ਨੂੰ ਮੁਕਤਸਰ ਵਾਲੇ ਮੁੰਡਾ ਦੀ ਵੀ ਕਲਿੱਪ ਸ਼ੂਟ ਕਰਨ ਲੱਗੇ ਵਿੱਚ। ਓਏ ਹੋਏ ਹੋਏ ਹੋਏ, ਕੰਜਰ ਦੇ ਕੀ ਕਰੀ ਜਾਂਦੇ ਆ?
ਛਤਰੀਆਂ ਭੜਕਾਈ ਜਾਂਦੇ ਆ।
ਕੀ ਗੱਲ ਹੋ ਗਈ?
ਇੱਕ ਰਹਿ ਗਿਆ BCPC ਵਾਲਾ ਤਾਂ। ਮੈਂ ਦੱਸਦਾ, ਇੱਕ
ਇੱਕ ਮਿੰਟ, ਇਹਨਾਂ ਨੂੰ ਦੱਸਣ ਦੇ, ਖੜ ਜਾ। ਆਵਾਜ਼ ਫੁੱਲ ਕਰ ਇਹਦੀ। ਹੁਣ ਦੱਸੋ ਜੀ, ਕੀ ਰਹਿ ਗਿਆ, ਕੀ ਬਣਿਆ, ਕੀ ਗੱਲ ਹੋ ਗਈ? ਉਹ ਫਿਰਦਾ ਜਾਨਵਰ।
ਦੇਖ ਲਿਆ ਮੈਂ।
ਕਿੰਨੇ? ਤਿੰਨ? ਹਾਂਜੀ। ਕਿੰਨਵੀਂ ਉਡਾਈ?
ਇਹ ਹੈਗੀ ਉਡਾਈ ਸੱਤਵੀਂ, ਪੰਜਵੀਂ ਛੇਵੀਂ ਉਡਾਈ ਹੋਣੀ ਆ, ਪੰਜਵੀਂ ਛੇਵੀਂ ਕਾ। ਹਾਂ, ਇੱਕ ਤਾਂ ਫਿਰਦਾ।
ਹਾਂ, ਹਾਂ, ਹਾਂ।
ਚੌਥੀ ਪੰਜਵੀਂ। ਇੱਕ ਘੰਟੇ ਕੰਧ ਵਾਲਾ।
ਇਹ ਘੰਟ ਕੰਧ ਵਾਲਾ, ਹੋਰ ਕਿਹੜੇ ਕਿਹੜੇ ਐ?
ਇੱਕ ਬਿੱਠ ਵਾਲੀ ਦੀ ਭੈਣ ਆ, ਉੱਚੀ, ਉਹਦਾ ਬਾਹਲੀ ਉੱਚੀ ਆ, ਨਜਾਇਜ਼ ਹੀ, ਉਹ ਫਿਰਦੇ ਦੋ।
ਤੁਹਾਡੀ ਭੈਣ ਨੂੰ। ਤੇ ਹੋਰ ਕਿਹੜਾ ਤੀਜਾ?
ਦੋ ਫਿਰਦੇ, ਇੱਕ ਆ ਫਿਰਦਾ।
ਨਹੀਂ, ਨਹੀਂ, ਐਂ ਪੁੱਛਿਆ ਨਾ ਮੈਂ, ਹੈ ਕਿਹੜੇ ਕਿਹੜਿਆਂ ਦੇ?
ਇੱਕ ਘੰਟ ਕੰਧ ਦਾ, ਇੱਕ BCPC ਤੇ ਇੱਕ ਬਿੱਠ ਵਾਲੀ।
ਇੱਕ, ਅੱਛਾ, ਇੱਕ ਉਹ ਆਪਣੇ ਸ਼ਾਹ ਦਾ ਹੈ, ਇੱਕ ਆਪਣੀ ਕਾਲੀ ਕਾ ਬਿੱਠ ਵਾਲਿਆਂ ਚੋਂ ਤੇ ਇੱਕ ਹੈਗਾ। ਖੜ ਜਾ ਇੱਕ ਮਿੰਟ ਓਏ, ਕਿਹਦਾ ਇੱਕ? ਹਾਂ, ਹਾਂ।
ਇੱਕ ਉਹ BCPC।
ਠੀਕ ਹੈ, ਇੱਕ ਘੰਟ ਕੰਧ ਵਾਲੇ ਨਾਲ ਦਾ, ਘੰਟ ਕੰਧ ਵਾਲਿਆਂ ਦਾ। ਨਹੀਂ, ਘੰਟ ਕੰਧ ਵਾਲੇ ਦਾ ਕਿਹੜਾ, ਸ਼ਾਹ ਕੇ ਦਾ ਘੰਟ ਕੰਧ ਵਾਲੇ ਦਾ?
ਇੱਕ ਘੰਟ ਕੰਧ ਵਾਲੇ ਦਾ ਤੇ ਸ਼ਾਖੇ ਦਾ।
ਹਾਂ, ਬਸ ਸਮਝ ਗਿਆ, ਸਮਝ ਗਿਆ, ਬਣ ਗਈ ਗੱਲ, ਬਣ ਗਈ। ਬਹਾਲੋ, ਬਹਾਲੋ, ਕੋਈ ਚੱਕਰ ਨਹੀਂ। ਵਧਾਈਆਂ, ਵਧਾਈਆਂ, ਚੰਗੀ ਗੱਲ, ਉੱਡਦੇ ਕਿ ਕਿਸੇ ਕੋਲ ਤਾਂ ਉੱਡਦੇ ਜਾ ਕੇ, ਠੀਕ ਹੈ ਕਿ ਨਹੀਂ? ਚੱਲ ਹੁਣ ਆਪਾਂ ਕੰਮ ਨਿਬੇੜ ਗਏ ਆਪਣੇ।
ਚੱਲ ਚੰਗਾ ਯਾਰ, ਅਸੀਂ ਨਾ ਮਾੜਾ ਜਿਹਾ ਬਿਜ਼ੀ ਸੀਗੇ।
ਉਹ ਲਾਈਟ ਦਾ ਪ੍ਰਬੰਧ ਕਰ ਲਓ ਪਹਿਲਾਂ ਹੀ। ਹਾਂਜੀ ਮੇਰੇ ਦੋਸਤੋ, ਤੇ ਨਹਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ। ਉਹ ਕੰਮ ਹੋ ਗਿਆ ਯਾਰ। ਚਲੋ ਕੋਈ ਨਾ ਭਾਈ। ਓਏ ਭੈਣ ਡੱਡਾਂ ਬਾਹਰ ਬੈਠੀਆਂ ਓਏ, ਤੇ ਆ ਦੋ ਬੱਚੇ ਨੱਪੇ ਵੀ ਨਹੀਂ ਗਏ। ਸੌਂਹ ਲੱਗੇ ਏਡੇ ਘਟੀਆ ਨਾ ਬਈ ਅਸੀਂ, ਏਡੇ ਘਟੀਆ ਨਾ ਅਸੀਂ, ਸਿਰੇ ਦੇ ਘਟੀਆ ਬੰਦੇ ਆ ਦੁਨੀਆ ਦੇ ਭੈਣ ਚੋਦ। ਚਲੋ ਕੋਈ ਨਾ, ਇਹਨਾਂ ਨੂੰ ਨੱਪਦਾ ਮੈਂ ਹੁਣੇ, ਨੱਪਦਾ ਇਹਨਾਂ ਨੂੰ, ਤੇ ਆ ਇਹਨਾਂ ਨੂੰ ਚੱਕ ਕੇ ਅੰਦਰ ਰੱਖਦਾ ਆਪਣੇ ਡੱਡਾਂ ਨੂੰ ਵਿਚਾਰਿਆਂ ਨੂੰ। ਤੇ ਬਸ ਠੀਕ ਆ, ਦਾਣਾ ਵੀ ਪਾਤਾ ਸੀ ਕਬੂਤਰਾਂ ਨੂੰ, ਪਾਣੀ ਵੀ ਪਾਤਾ ਸੀ ਨਾ। ਐਂ ਤਾਂ ਬਾਦਲ ਵੀ ਚੱਲ ਗਏ ਸੀ ਫਿਊਲ ਫਾਲ ਪਾਉਣ, ਸਾਰਾ ਕੁਝ ਹੋਰ ਕੰਮ ਕੁਮ ਕਰਨੇ ਕਈ ਇਹ ਉਹ ਲੱਲੇ ਭੱਬੇ। ਤੇ ਬਸ ਫਿਰ ਠੀਕ ਆ। ਲਿਓ ਦੇਖੋ ਉੱਧਰ। ਹਾਂ, ਹੁਣ ਮੇਰੀ ਗੱਲ ਸੁਣ ਲੈ ਪੁੱਤ, ਕੇਬਲ ਲਿਆਂਦੀ ਆਪਾਂ ਨਵੀਂ, ਤੈਨੂੰ ਵੀ ਪਤਾ ਹੈ, ਤੂੰ ਐਡਾ ਕੋਈ ਭੋਲਾ ਨਹੀਂ ਗਾ ਵੀ ਤੈਨੂੰ ਪਤਾ ਨਾ ਹੋਵੇ। ਤੇ ਚੱਬਤੀ, ਦੇਖੋ ਜੇ ਚੱਬਤੀ ਤੇਰੀ ਪਿੱਠ ਕੁੱਟੂਗਾ, ਦੱਸਤਾ ਮੈਂ, ਠੀਕ ਹੈ। ਤਾਂ ਕੰਜਰ ਦਾ ਮੋਹ ਬਾਹਲਾ ਆਉਂਦਾ ਇਹਦਾ, ਇਹਨੇ ਤਾਂ ਏਅਰਪੋਡ 12,000 ਦੇ ਖਰਾਬ ਕਰਤੇ ਸੀ, ਇਹ ਤਾਂ ਤਾਂ ਨਹੀਂ ਕੁਛ ਕਿਹਾ। ਬਾਹਲਾ ਤਾਂ ਸਾਡਾ ਜਿਗਰ ਦਾ ਟੋਟਾ ਹੀ ਹੈ ਜਮਾਂ, ਹਨਾ ਓਏ, ਹੈਗਾ ਨਾ? ਆਇਆ ਫਿਰ ਚੱਲ ਗਏ, ਆ ਚੱਲ ਗਏ ਘਰੇ। ਬਾਹਲਾ ਸਿਆਣਾ ਸੱਚੀ ਆ ਕੰਜਰ ਦਿਆ, ਇੰਨਾ ਇੰਨਾ ਸਿਆਣਾ ਕੁੱਤਾ ਲਿਓ।
ਇਹਨੂੰ ਟ੍ਰੇਨ ਕਰਨਾ, ਇਹਨੂੰ ਟਾਈਮ ਹੈ ਨਹੀਂਗਾ ਆਪਣੇ ਕੋਲ, ਨਹੀਂ ਇਹਨੂੰ ਪੱਕਾ ਟ੍ਰੇਨ ਕਰਨਾ ਸੀਗਾ। ਹਾਂਜੀ, ਆ ਗਏ ਇੱਧਰਲੇ ਘਰੇ ਜੀ, ਲਿਆਂਦੀ ਲਿਓ ਵਾਸਤੇ ਰੋਟੀ। ਹਾਂ ਲਿਓ ਬੇਟਾ, ਉਰੇ ਆ। ਕੰਜਰਾ ਤੇਰਾ ਉਹ ਪਾਣੀ 'ਚ ਮੂੰਹ ਨਾ ਮਾਰਦੀ, ਤੇਰੇ ਵਾਸਤੇ ਰੋਟੀ ਲਿਆਂਦੀ, ਉਰੇ ਆ, ਖੜ ਜਾ। ਸੱਚੀ ਪੈਸੇ ਲੱਗੇ ਚੋਰ ਕੋ ਚੱਕ ਕੇ ਘਰੋਂ, ਭੈਣ ਮੈਨੂੰ ਪਤਾ ਭੁੱਖ ਲੱਗੀ। ਉਰੇ ਆ ਜਾ, ਚੀਜੀ ਆ ਲੈ। ਹਾਂ ਸਿਆਣਾ ਬੇਟਾ, ਉਰੇ ਆ, ਆ ਲੈ, ਆਇਆ ਆਇਆ ਲਿਓ ਆਇਆ। ਆਇਆ ਚੀਜੀ ਲੈ ਚੀਜੀ। ਓਕੇ ਡਨ ਹੋਈ ਕੰਮ, ਠੀਕ ਹੈ। ਹੁਣ ਇਹ ਮਾੜਾ ਮਾੜਾ ਕੰਮ ਉਹ ਸੋਚੋ ਬੱਚੇ ਅੰਦਰ ਕਰਕੇ ਤੇ ਬਸ ਸਮਝ ਗਏ। ਉਹ ਭੁੱਲ ਗਈ ਸੀ ਵੱਧ, ਮੋਟਰਸਾਈਕਲ ਹੀ ਬਾਹਰ ਖੜਾ, ਮੋਟਰਸਾਈਕਲ ਹੀ ਅੰਦਰ ਕਰਨ ਲੱਗੇ ਇੱਕ ਮਿੰਟ ਯਾਰ। ਹਾਂਜੀ, ਤੇ ਬੱਚੇ ਵੀ ਨੱਪਣੇ ਸੀਗੇ ਸੱਚ ਬਾਈ ਆਪਣੇ ਹਨਾ ਵਿਚਾਰੇ, ਤੇ ਇਹਨਾਂ ਨੂੰ ਹੁਣ ਨੱਪਦੇ ਆ ਬਾਈ ਆਪਾਂ। ਸਵੇਰ ਦੇ ਨਾ ਬਾਈ ਉਹ ਨਹੀਂ ਹੋਇਆ ਆਪਣਾ, ਤੁਹਾਨੂੰ ਪਤਾ ਯਾਰ ਬਾਹਲੇ ਨਾ ਕਲਪਣਾ ਆਏ ਸੀਗੇ ਯਾਰ ਹਨਾ, ਸੌਣ ਲੱਗੇ ਹੁਣ ਵੀ ਬੁਰਾ ਹਾਲ ਆ ਯਾਰ, ਐ ਨਹੀਂ ਪਤਾ ਹੁਣ ਵੀ ਕਿੱਧਰ ਜਾਣਾ ਪਏ, ਤਾਂ ਹੀ ਤਾਂ ਕੋਟ ਕਾਟ ਪਾਏ ਕਿਵੇਂ ਹੁੰਦਾ ਮੈਂ ਬਾਹਲੀ ਦੁਵਿਧਾ ਚ। ਤੇਰੀ ਭੈਣ ਦੀ ਗਾਲ, ਸੌਰੀ ਵੀ ਗਾਲ ਨਿਕਲ ਗਈ, ਵੱਢ ਦੂੰ ਤੈਨੂੰ ਮੈਂ ਹੁਣ ਬੱਚੇ ਕੱਢ ਲਏ ਤਾਂ ਭੈਣ ਦਾ ਯਾਰਾ ਦੱਸਤਾ ਮੈਂ, ਪਿਆਰ ਬਹੁਤਾ ਤੇਰੇ ਨਾਲ ਤੇ ਡਾਊਂਗਾ ਵੀ ਮੈਂ ਡੰਡਿਆਂ ਨਾਲ ਤੈਨੂੰ ਫਿਰ। ਬੱਚੇ ਇੱਥੇ ਨਾਪਦੇ ਆ ਹੁਣ, ਜੇ ਲੀਓ ਨੇ ਕੱਢੇ ਠੀਕ ਹੈ, ਫਿਰ ਲੀਓ ਦੀ ਖੈਰ ਨਹੀਂ। ਇਹ ਗੱਲ ਤੁਸੀਂ ਯਾਦ ਰੱਖੋ, ਵੀਡੀਓ 'ਚ ਕੁੱਟੂ ਡੰਡਿਆਂ ਨਾਲ ਇਹਨੂੰ ਭੈਣ ਚੋ ਨੂੰ, ਬਹੁਤ ਇਹਨੇ ਗੰਦ ਪੁਣਾ ਕੀਤਾ ਇਹਨੇ, ਇਹਨੂੰ ਮਜ਼ਾਕ ਹੀ ਲੱਗਦਾ ਇਹ ਹੈ। ਦੇਖੋ ਹੁਣ ਕਿਵੇਂ ਚੱਲਦਾ, ਹੁਣ ਦੇਖੋ ਕਿਵੇਂ ਲੱਛਣ ਕਰਦਾ ਹੁਣ। ਹੈ ਕੀ ਹੈ, ਜਾ ਕੇ ਨਾ ਪਾਸੇ ਬਹਿ ਗਿਆ ਹੁਣ।